ਕੀਤੀ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਵੀ ਕੀਤੀ ਜਾ ਰਹੀ ਸੀ। ਹੁਣ ਕੰਗਨਾ ਰਨੌਤ ਨੇ ਜਿਹੜਾ ਬਿਆਨ ਦਿੱਤਾ ਸੀ ਤਾਂ ਉਹਨਾਂ ਨੇ ਕਿਸਾਨਾਂ ਦੇ ਉੱਤੇ ਪਲਟਵਾਰ ਜਿਹੜਾ ਆਪਣਾ ਬਿਆਨ ਹੈ ਉਹ ਦਿੱਤਾ ਸੀ। ਤਾਂ ਹੁਣ ਬੀਜੇਪੀ ਦੀ ਜੇਕਰ ਗੱਲ ਕਰੀਏ ਤਾਂ ਬੀਜੇਪੀ ਨੇ ਆਪਣਾ ਪੱਲਾ ਝਾੜ ਲਿਆ। ਜੀ ਹਾਂ, ਪੱਲਾ ਝਾੜ ਲਿਆ ਇਸ ਬਿਆਨ ਤੋਂ। ਜੇਪੀ ਨੱਡਾ ਦਾ ਇੱਥੇ ਕਹਿਣਾ ਹੈ ਕਿ ਕੰਗਨਾ ਰਨੌਤ ਦੇ ਬਿਹਾਫ ਤੋਂ ਜੋ ਵੀ ਬਿਆਨ ਇੱਥੇ ਦਿੱਤਾ ਗਿਆ ਹੈ ਜਾਂ ਜੋ ਵੀ ਬਿਆਨਬਾਜ਼ੀ ਕੀਤੀ ਗਈ ਹੈ, ਸਾਡੀ ਪਾਰਟੀ ਇਸ ਦਾ ਸਮਰਥਨ ਨਹੀਂ ਕਰਦੀ, ਕਿਉਂਕਿ ਬੀਜੇਪੀ ਪਾਰਟੀ ਜਿਹੜੀ ਹੈ ਉਹ ਅਜਿਹੇ ਬਿਆਨਾਂ ਤੋਂ ਪਰਹੇਜ਼ ਕਰਦੀ ਹੈ। ਤਾਂ ਇੱਥੇ ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ ਕਿ ਕੰਗਨਾ ਰਨੌਤ ਦਾ ਹਮੇਸ਼ਾ ਤੋਂ ਹੀ ਪੰਜਾਬ ਦੇ ਨਾਲ ਅਲੱਗ ਕੰਟਰੋਵਰਸੀ ਰਹੀ ਹੈ, ਤਾਂ ਇੱਥੇ ਵਾਦ ਵਿਵਾਦਾਂ ਦਾ ਹੋਣਾ ਤਾਂ ਹੈ ਹੀ ਹੈ, ਤੇ ਦੂਜੇ ਪਾਸੇ ਜਿਹੜੀ ਬਿਆਨਬਾਜ਼ੀ ਕੰਗਨਾ ਰਨੌਤ ਹਮੇਸ਼ਾ ਕਰਦੀ ਨਜ਼ਰ ਆਉਂਦੀ ਹੈ। ਤਾਂ ਇੱਥੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਕਿਸਾਨਾਂ ਦੇ ਉੱਤੇ ਜਿਹੜੇ ਬਿਆਨ ਦਿੱਤੇ ਸੀ ਆਪਣੇ, ਕਿ ਇੱਥੇ ਕਿਸਾਨਾਂ ਨੂੰ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਫੰਡ ਮਿਲਦੇ ਸੀ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਬਿਆਨ ਦੇ ਵਿੱਚ ਕਹੀਆਂ ਨੇ, ਜਿਸ ਨੂੰ ਲੈ ਕੇ ਹੁਣ ਸਿਆਸਤ ਦੇ ਵਿੱਚ ਧਮਾਕਾ ਮਚ ਗਿਆ ਹੈ। ਕਿਸਾਨ, ਉਹਨਾਂ ਨੇ ਕਿਹਾ ਕਿ ਕਿਸਾਨ ਮੇਰੀ ਫਿਲਮ ਦਾ ਇੱਥੇ ਵਿਰੋਧ ਇਸ ਕਰਕੇ ਕਰ ਰਹੇ ਨੇ ਕਿਉਂਕਿ ਮੈਂ ਇਹਨਾਂ ਸਭ ਚੀਜ਼ਾਂ ਦੇ ਵਿਰੁੱਧ ਹਾਂ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਿਸਾਨਾਂ ਤੇ ਕੰਗਨਾ ਰਨੌਤ ਦਾ ਜਿਹੜਾ ਇਹ ਕੋਲਡ ਵਾਰ ਚੱਲ ਰਹੀ ਹੈ, ਜਿਹੜੀ ਇਹ ਕੰਟਰੋਵਰਸੀ ਚੱਲ ਰਹੀ ਹੈ, ਇਸ ਨੂੰ ਲੈ ਕੇ ਬਹੁਤ ਸਾਰੀਆਂ ਅਪਡੇਟਸ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਇਹਨਾਂ ਅਪਡੇਟਸ ਦੇ ਵਿੱਚ ਹੀ ਇੱਕ ਅਪਡੇਟ ਇਹ ਵੀ ਆਈ ਹੈ ਕਿ ਹੁਣ ਕੰਗਨਾ ਰਨੌਤ ਦੇ ਇਸ ਬਿਆਨ ਤੋਂ ਬਾਅਦ ਜੇਪੀ ਨੱਡਾ ਨੇ ਕਿਹਾ ਹੈ ਕਿ ਸਾਡੀ ਪਾਰਟੀ ਅਜਿਹੇ ਬਿਆਨਾਂ ਦਾ ਸਮਰਥਨ ਨਹੀਂ ਕਰਦੀ, ਤੇ ਕਿਤੇ ਨਾ ਕਿਤੇ ਕੰਗਨਾ ਰਨੌਤ ਦੇ ਨਾਲ ਵੱਡੀ ਮੀਟਿੰਗ ਕਰਨ ਦੀ ਉਹਨਾਂ ਨੇ ਸੋਚੀ ਹੈ। ਤਾਂ ਇੱਥੇ ਮੀਟਿੰਗ ਵੀ ਹੋ ਸਕਦੀ ਹੈ ਕੰਗਨਾ ਰਨੌਤ ਦੇ ਨਾਲ। ਹਾਲਾਂਕਿ ਇਸ ਮੀਟਿੰਗ ਦੇ ਵਿੱਚ ਕਿਹੜੀਆਂ ਚੀਜ਼ਾਂ ਕੰਗਨਾ ਰਨੌਤ ਨੂੰ ਕਹੀਆਂ ਜਾਣਗੀਆਂ, ਇਹ ਵੀ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਜਦੋਂ ਅੰਦੋਲਨ ਹੋਇਆ ਸੀ, ਬਹੁਤ ਸਾਰੀਆਂ ਚੀਜ਼ਾਂ ਉਸ ਸਮੇਂ ਕਿਸਾਨਾਂ ਦੇ ਨਾਲ ਵੀ ਵਾਪਰੀਆਂ ਸੀ। ਤਾਂ ਦੋਹੇ ਹੀ ਪੱਖਾਂ ਦੇ ਪਰਪਸ ਤੋਂ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਗੱਲਾਂ ਸ਼ਾਇਦ ਹੋ ਸਕਦੀਆਂ ਨੇ, ਕਿਉਂਕਿ ਅਕਸਰ ਹੀ ਆਪਾਂ ਦੇਖਣ ਨੂੰ ਮਿਲਦਾ ਹੈ ਕਿ ਕੰਗਨਾ ਰਨੌਤ ਜਦੋਂ ਵੀ ਕੋਈ ਬਿਆਨ ਦਿੰਦੀ ਹੈ ਤਾਂ ਉਹ ਬਿਆਨ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਉਸ ਨੂੰ ਲੈ ਕੇ ਚੀਜ਼ਾਂ ਇੰਨੀਆਂ ਵੱਧ ਜਾਂਦੀਆਂ ਨੇ ਕਿ ਸੰਭਾਲਣੀਆਂ ਔਖੀਆਂ ਹੋ ਜਾਂਦੀਆਂ ਨੇ। ਇੱਥੇ ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ। ਸੰਜੀਵ ਜੀ, ਕੀ ਕਹਿਣਾ ਚਾਹੋਗੇ, ਕੰਗਨਾ ਰਨੌਤ ਦੇ ਬਿਆਨ ਤੇ ਬੀਜੇਪੀ ਨੇ ਹੁਣ ਪੱਲਾ ਝਾੜਿਆ ਹੈ? ਦੱਸਦਾਂ ਕਿ ਕੰਗਨਾ ਰਨੌਤ ਨੇ ਇੱਥੇ ਬਿਆਨ ਦਿੱਤਾ ਸੀ ਕਿਸਾਨਾਂ ਦੇ ਖਿਲਾਫ। ਉਹਨਾਂ ਨੇ ਕਿਹਾ ਸੀ ਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਉਸ ਸਮੇਂ ਕਿਸਾਨਾਂ ਨੂੰ ਫੰਡ ਮਿਲਦੇ ਸੀ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਸੀ, ਤਾਂ ਕਰਕੇ ਉਹਨਾਂ ਦੀ ਫਿਲਮ ਐਮਰਜੈਂਸੀ ਦਾ ਕਿਸਾਨ ਵਿਰੋਧ ਕਰ ਰਹੇ ਨੇ ਕਿਉਂਕਿ ਕੰਗਨਾ ਇਹਨਾਂ ਚੀਜ਼ਾਂ ਦੇ ਖਿਲਾਫ ਸੀ। ਤਾਂ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਸਾਫ਼ ਤੌਰ ਤੇ ਆਪਣੇ ਬਿਆਨ ਦੇ ਵਿੱਚ ਕਹੀਆਂ ਗਈਆਂ ਨੇ। ਤੇ ਦੂਜੇ ਪਾਸੇ ਹੁਣ ਬੀਜੇਪੀ ਦੇ ਲੀਡਰ ਜੇਪੀ ਨੱਡਾ ਨੇ ਇਹਨਾਂ ਚੀਜ਼ਾਂ ਤੋਂ ਕਿਨਾਰਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਬਿਆਨਾਂ ਦੀ ਬੀਜੇਪੀ ਦੇ ਵਿੱਚ ਕੋਈ ਵੈਲਿਊ ਨਹੀਂ ਹੈ, ਬੀਜੇਪੀ ਇਹਨਾਂ ਦਾ ਸਮਰਥਨ ਨਹੀਂ ਕਰਦੇ, ਇਹ ਕੰਗਨਾ ਰਨੌਤ ਦਾ ਪਰਸਨਲ ਮੈਟਰ ਹੈ। ਉਹਨਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਗਈਆਂ ਨੇ।
ਦੇਖੋ ਮੈਡਮ, ਸਰਕਾਰ ਦੇ ਇਸ ਰਵੱਈਏ ਨੂੰ ਅਸੀਂ ਦੋ ਰੂਪ ਚ ਲੈ ਸਕਦੇ ਹਾਂ ਜੀ।
ਜੀ।
ਇੱਕ ਰੂਪ ਚ ਤਾਂ ਲੈ ਸਕਦੇ ਹਾਂ ਵੀ ਦੇਖੋ, ਪਾਵਰ ਕਿਹਨੇ ਦੇਈ ਵੀ ਹੈ, ਪਾਵਰ ਚ ਕੌਣ ਹੈ ਜੀ, ਸ਼ੈ ਕਿਹਦੀ ਹੈ ਜੀ, ਆਸ਼ੀਰਵਾਦ ਹੱਥ ਕਿਹਦਾ ਹੈ ਜੀ।
ਜੀ।
ਦੂਜੇ ਪਾਸੇ ਅਸੀਂ ਕਹਿ ਸਕਦੇ ਹਾਂ ਜੀ ਵੀ ਬੀਜੇਪੀ ਡਰਾਮੇਬਾਜ਼ੀ ਕਰਦੀ ਹੈ। ਅਗਰ ਬੀਜੇਪੀ ਡਰਾਮੇਬਾਜ਼ੀ ਨਹੀਂ ਕਰਦੀ ਤਾਂ ਇੰਨਾ ਕਹਿ ਕੇ ਨਹੀਂ ਸਾਰ ਦੇਣਾ ਵੀ ਹਾਂ ਇਹਦਾ ਸਾਡੇ ਨਾਲ ਲੈਣਾ ਦੇਣਾ ਪਰਸਨਲ ਮੈਟਰ, ਉਸ ਚੀਜ਼ ਤੇ ਐਕਸ਼ਨ ਕਿਉਂ ਨਹੀਂ ਜੀ ਹੋਇਆ, ਕਾਰਵਾਈ ਕਿਉਂ ਨਹੀਂ ਜੀ ਹੋਈ?
ਜੀ ਬਿਲਕੁਲ।
ਅਗਰ ਤੁਹਾਡੀ ਪਾਰਟੀ ਦਾ ਅਕਸ ਖਰਾਬ ਕਰ ਰਿਹਾ ਕੋਈ ਤੁਹਾਡਾ ਨੇਤਾ, ਕੋਈ ਮੰਤਰੀ, ਕੋਈ ਤੁਹਾਡਾ ਮੈਂਬਰ ਪਾਰਲੀਮੈਂਟ, ਤਾਂ ਤੁਹਾਡਾ ਫਰਜ਼ ਬਣਦਾ ਉਹਨੂੰ ਪਨਿਸ਼ਮੈਂਟ ਦੇ ਕੇ, ਸਜ਼ਾ ਦੇ ਕੇ ਉਹਨੂੰ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ, ਤਾਂ ਜੋ ਅਗਲੇ ਹੋਰ ਜੋ ਸੋਚ ਰਹੇ ਹੋਣ ਵੀ ਅਸੀਂ ਇਹੋ ਜਿਹੇ ਵਿਵਾਦਿਤ ਬਿਆਨ ਦੇਣੇ ਆ, ਲੋਕਾਂ ਦੇ ਭੜਕਾਊ ਬਿਆਨ ਦੇਣੇ ਆ, ਤਾਂ ਜੋ ਉਹਨਾਂ ਤੇ ਨਕੇਲ ਵੀ ਕੱਸ ਹੋਵੇ ਔਰ ਲੋਕਾਂ ਨੂੰ ਡਰ ਵੀ ਰਹੇ ਜੀ।
ਜੀ ਬਿਲਕੁਲ। ਤੇ ਅਜਿਹੇ ਬਿਆਨਾਂ ਤੋਂ ਕਿਤੇ ਨਾ ਕਿਤੇ ਕੰਗਨਾ ਰਨੌਤ ਨੂੰ ਵੀ ਪਰਹੇਜ਼ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕੰਗਨਾ ਰਨੌਤ ਅਕਸਰ ਹੀ ਆਪਣੇ ਬੇਬਾਕ ਅੰਦਾਜ਼ ਦੇ ਵਿੱਚ ਬਿਆਨਬਾਜ਼ੀ ਤਾਂ ਕਰ ਦਿੰਦੀ ਹੈ, ਪਰ ਕਈ ਵਾਰ ਉਹਨਾਂ ਬਿਆਨਾਂ ਦੇ ਵਿੱਚ ਆਪ ਹੀ ਫਸ ਜਾਂਦੀ ਹੈ।
ਮੈਡਮ, ਕਾਰਨ ਇਹੀ ਹੈ ਜੀ ਵੀ ਸਜ਼ਾ ਨਹੀਂ ਮਿਲੀ ਜੀ ਕਦੇ, ਉਸ ਚੀਜ਼ ਦਾ ਭੁਗਤਾਨ ਨਹੀਂ ਜੀ ਕਰਨਾ ਪਿਆ।
ਜੀ।
ਅਗਰ ਮੈਂ ਕਿਸੇ ਪੜੋਸੀ ਨੂੰ ਮਾੜੇ ਸ਼ਬਦ ਬੋਲਦਾ ਜੀ, ਉਹ ਮੈਨੂੰ ਰਿਪਲਾਈ ਨਹੀਂ ਦੇਣਗੇ, ਮੈਨੂੰ ਠੋਕਣਗੇ ਨਹੀਂ, ਮੈਨੂੰ ਰੋਕਣਗੇ ਨਹੀਂ, ਮੈਨੂੰ ਟੋਕਣਗੇ ਨਹੀਂ ਜੀ, ਮੈਂ ਤਾਂ ਰੋਜ਼ ਉਹਨਾਂ ਨੂੰ ਗਾਲਾਂ ਕੱਢੂੰਗਾ ਜੀ। ਉਸ ਚੀਜ਼ ਤੇ ਸਟਾਪ ਕਿਹਨੇ ਲਾਉਣਾ ਜੀ?
ਬਿਲਕੁਲ।
ਸਟਾਪ ਵੀ ਸਿਸਟਮ ਨੇ ਲਾਉਣਾ, ਸਟਾਪ ਡਿਪਾਰਟਮੈਂਟ ਨੇ ਲਾਉਣਾ। ਜੇ ਬੰਦੇ ਨੂੰ ਪਤਾ ਹੁੰਦਾ ਵੀ ਹਾਂ ਮੈਂ ਇੱਕ ਬਿਆਨ ਦੇ ਕੇ ਬੋਲ ਕੇ ਚਲਾ ਗਿਆ, ਮੈਨੂੰ ਕੋਈ ਸਜ਼ਾ ਨਹੀਂ ਮਿਲੀ, ਮੇਰੇ ਤੇ ਕੋਈ ਕਾਰਵਾਈ ਨਹੀਂ ਹੋਈ, ਮੈਂ ਦੂਜਾ ਬਿਆਨ ਬੋਲਤਾ ਤੇ ਤੀਜਾ ਬਿਆਨ ਦੇਤਾ ਜੀ, ਇਹ ਫਿਰ ਸਰਕਾਰ ਦੀ ਨਾਕਾਮੀ ਕਹੂੰਗੀ ਜੀ ਇਹਨੂੰ ਅਸੀਂ।
ਜੀ। ਬਿਲਕੁਲ ਜੀ ਬਿਲਕੁਲ, ਸਰਕਾਰਾਂ ਦੀ ਨਾਕਾਮੀ ਵੀ ਕਹਿ ਸਕਦੇ ਹਾਂ। ਦੂਜੇ ਪਾਸੇ ਕਿਸਾਨਾਂ ਨੂੰ ਲੈ ਕੇ ਅਕਸਰ ਹੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਕਿਸਾਨ ਹੁਣ ਐਮਰਜੈਂਸੀ ਫਿਲਮ ਦਾ ਵਿਰੋਧ ਇਸ ਕਰਕੇ ਕਰ ਰਹੇ ਨੇ ਕਿਉਂਕਿ ਪੰਜਾਬ ਦਾ ਅਕਸ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਹੀ ਨਹੀਂ ਦਿਖਾਇਆ ਗਿਆ। ਜੋ ਚੀਜ਼ਾਂ ਸਹੀ ਨਹੀਂ ਦਿਖਾਈਆਂ ਗਈਆਂ ਉਸ ਨੂੰ ਕੱਟ ਕਰ ਸਕਦੇ ਨੇ, ਜਾਂ ਫਿਰ ਉਸ ਨੂੰ ਹੁਣੀ ਤਾਂ ਫਿਲਹਾਲ ਫਿਲਮ ਬਣ ਚੁੱਕੀ ਹੈ ਤਾਂ ਉਹ ਸੀਨ ਜਿਹੜੇ ਨੇ ਉਹ ਚੇਂਜ ਨਹੀਂ ਹੋ ਸਕਦੇ, ਪਰ ਇੱਥੇ ਰਿਆਤ ਇਹ ਹੈ ਕਿ ਉਹ ਸੀਨਜ਼ ਨੂੰ ਜਾਂ ਤਾਂ ਘਟਾ ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਨਾ ਦਿਖਾਇਆ ਜਾਵੇ, ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਭਾਵਨਾਵਾਂ ਨੂੰ ਠੇਸ ਪਹੁੰਚਦਾ ਹੈ। ਤਾਂ ਇੱਥੇ ਅਜਿਹੀਆਂ ਚੀਜ਼ਾਂ ਜੇਕਰ ਕਿਸਾਨ ਮੰਗ ਰਹੇ ਨੇ ਤਾਂ ਇਸ ਚੀਜ਼ ਦੇ ਵਿੱਚ ਆਖਿਰ ਹਰਜ਼ ਕੀ ਹੈ?
ਬਿਲਕੁਲ ਮੈਡਮ, ਦੇਖੋ ਕਿਸਾਨ ਆਪਣੀ ਜਗ੍ਹਾ ਅਸੀਂ ਨਹੀਂ ਕਹਿੰਦੇ ਵੀ ਉਹ ਗਲਤ ਹੈ ਜਾਂ ਕਿਸਾਨ ਠੀਕ ਨਹੀਂ ਜੀ ਕਰ ਰਹੇ।
ਜੀ
ਦੇਖੋ, ਕਿਸਾਨ ਵੀ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੈ ਵੀ ਸੋਚੇ ਤੋਂ ਬਿਨਾਂ, ਸਮਝੇ ਤੋਂ ਬਿਨਾਂ, ਅਸੀਂ ਵੀ ਕਿਸਾਨਾਂ ਦੇ ਸਪੋਰਟਰ ਹਾਂ ਜੀ।
ਜੀ।
ਇਹ ਫੈਸਲਾ ਲੈ ਲੈਣਾ ਵੀ ਉਹ ਫਿਲਮ ਤੇ ਰੋਕ ਲੱਗ ਗਈ, ਉਹ ਲੱਗ ਗਈ, ਪਹਿਲਾਂ ਉਸ ਚੀਜ਼ ਨੂੰ ਦੇਖੋ ਤਾਂ ਸਹੀ, ਉਹ ਤੱਥ ਤਾਂ ਦੇਖੋ ਤੇ ਵੀ ਕਿਆ ਦਿਖਾ ਰਹੇ ਆ ਜੀ ਫਿਲਮ 'ਚ। ਆਪਾਂ ਇੱਕ ਟ੍ਰੇਲਰ ਦੇਖ ਲਿਆ ਜੀ, ਜਾਂ ਆਪਾਂ ਨੇ ਕਹੀਆਂ ਸੁਣੀਆਂ ਗੱਲਾਂ ਦੇਖ ਲਈਆਂ ਵੀ ਇਹਦੇ ਵਿੱਚ ਇਹ ਹੋਊਗਾ, ਇਹ ਹੋਊਗਾ। ਪਹਿਲਾਂ ਉਸ ਚੀਜ਼ ਨੂੰ ਬੇਸ਼ੱਕ ਇੱਕ ਸਿਸਟਮ ਦੇ ਦਾਇਰੇ 'ਚ ਦੇਖਿਆ ਜਾਵੇ, ਮੇਨ ਲੋਕਾਂ ਵੱਲੋਂ ਦੇਖਿਆ ਜਾਵੇ, ਫਿਰ ਉਸ ਤੇ ਕਿਤੇ ਨਾ ਕਿਤੇ ਵਿਚਾਰ ਕਰਿਆ ਜਾਵੇ।
ਜੀ।
ਸਾਨੂੰ ਲੱਗਦਾ ਨਹੀਂ ਜੀ ਵੀ ਕਿਸੇ ਨੇ ਫਿਲਮ ਦੇਖੀ ਹੋਊਗੀ ਜਾਂ ਕਿਸੇ ਨੇ ਉਸ ਦੇ ਤੱਥ ਕੱਢੇ ਹੋਣਗੇ ਵੀ ਕਿੱਧਰ ਨੂੰ ਸਟੋਰੀ ਜਾ ਰਹੀ ਹੈ, ਕਿੱਧਰ ਨੂੰ ਦਿਖਾਉਣਾ ਚਾਹ ਰਹੇ ਹੈ, ਕਿੱਧਰ ਨੂੰ ਦਿਖ ਰਿਹਾ ਜੀ।
ਜੀ, ਬਿਲਕੁਲ ਜੀ, ਬਿਲਕੁਲ। ਤਾਂ ਇੱਥੇ ਦੇਖੋ ਉਹੀ ਗੱਲ ਆ ਜਾਂਦੀ ਹੈ ਕਿ ਬਿਆਨਬਾਜ਼ੀ ਹੋ ਜਾਂਦੀ ਹੈ ਤੇ ਬਿਆਨ ਜਿਹੜੇ ਨੇ ਅੱਗੇ ਜਾ ਕੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ, ਕੰਟਰੋਵਰਸੀ ਕ੍ਰੀਏਟ ਕਰ ਦਿੰਦੇ ਨੇ, ਵਾਦ ਵਿਵਾਦ ਖੜੇ ਹੋ ਜਾਂਦੇ ਨੇ ਕਿ ਆਪਸੀ ਜਿਹੜੇ ਮਸਲੇ ਨੇ ਉਹ ਸੁਲਝਾਉਣ ਦੀ ਇੱਥੇ ਕਿਤੇ ਨਾ ਕਿਤੇ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਆਪਾਂ ਦੇਖਿਆ ਹੀ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਕੰਗਨਾ ਦਾ ਜੋ ਵਾਦ ਵਿਵਾਦ ਚੱਲਿਆ ਸੀ, ਕਾਫੀ ਭੜਕਿਆ ਸੀ। ਤਾਂ ਕੰਗਨਾ ਰਨੌਤ ਬਾਰ-ਬਾਰ ਜੋ ਪੰਜਾਬ ਦੇ ਉੱਤੇ ਜਾਂ ਫਿਰ ਪੰਜਾਬ ਦੇ ਲੋਕਾਂ ਦੇ ਉੱਤੇ ਜਾਂ ਕਿਸਾਨਾਂ ਦੇ ਉੱਤੇ ਜੋ ਬਿਆਨਬਾਜ਼ੀ ਕਰਦੀ ਹੈ, ਕੀ ਇਹ ਚੀਜ਼ ਸਹੀ ਹੈ ਜਾਂ ਗਲਤ ਹੈ, ਕੀ ਲੱਗਦਾ ਹੈ?
ਦੇਖੋ ਮੈਡਮ, ਸਹੀ ਤਾਂ ਹੈ ਉਹ ਨਹੀਂ ਜੀ। ਅਗਰ ਕਿਸੇ ਦੀ ਅਸੀਂ ਨਿੰਦਿਆ ਕਰਨੀ ਹੈ ਜਾਂ ਕਿਸੇ ਨੂੰ ਅਸੀਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਸੇ ਨੂੰ ਧੌਂਸ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ, ਉਹ ਸਹੀ ਨਹੀਂ ਜੀ ਹੋ ਸਕਦਾ। ਸਹੀ ਤਾਂ ਤੁਸੀਂ ਉਹਨਾਂ ਦੇ ਹੱਕ 'ਚ ਬੋਲੋ, ਤੁਸੀਂ ਉਹਨਾਂ ਦੇ ਪੱਖ 'ਚ ਬੋਲੋ, ਤੁਸੀਂ ਤਾਂ ਉਹਨਾਂ ਦੀਆਂ ਬੁਰਾਈਆਂ ਕਰਦੇ ਆ ਜੀ, ਫਿਰ ਉਹ ਕਿਹੜੇ ਹਿਸਾਬ ਨਾਲ ਸਹੀ ਹੋਊਗਾ ਜੀ?
ਜੀ।
ਸਹੀ ਬਿਲਕੁਲ ਨਹੀਂ ਜੀ ਹੈ। ਇਸੇ ਕਰਕੇ ਅਸੀਂ ਦੇਖੋ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ, ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ, ਜਿੰਨੀਆਂ ਵੀ ਯੂਨੀਅਨਾਂ ਨਾਲ ਜੁੜੀਆਂ ਹੋਈਆਂ, ਜਿੰਨੇ ਸਪੋਰਟਰ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਦੇਖ ਕੇ ਵਿਚਾਰ ਕੇ ਜੋ ਬਿਆਨਬਾਜ਼ੀ ਕਰਨੀ ਹੈ, ਉਹ ਤੇ ਕਿਹਾ ਤੁਸੀਂ ਆਪਣੀ ਕਾਰਵਾਈ ਕਰਨੀ, ਉਹ ਸੋਚ ਕੇ ਕਰਿਆ ਕਰੋ। ਉਹ ਜਿਵੇਂ ਕਹਿੰਦੇ ਨਾ ਵੀ ਕਿਤੇ ਨਾ ਕਿਤੇ ਬੰਦਾ ਆਪ ਪੈਰ ਕੁਹਾੜਾ ਮਾਰ ਬੈਠਦਾ ਜੀ, ਕਿਤੇ ਨਾ ਕਿਤੇ ਅਸੀਂ ਕਦਮ ਦੂਜੇ ਪਾਸੇ ਨੂੰ ਪੁੱਟਦੇ ਹਾਂ, ਉਲਟਾ ਆਪਣੇ ਤੇ ਭਾਰੀ ਪੈ ਜਾਂਦਾ।
ਜੀ,
ਇਹਨਾਂ ਚੀਜ਼ਾਂ ਨੂੰ ਵਿਚਾਰ ਰੱਖ ਕੇ ਕਰਕੇ ਫਿਰ ਲੋਕਾਂ ਦੇ ਵਿੱਚ ਗੱਲ ਲਿਆਉਣੀ ਚਾਹੀਦੀ ਸਾਡੇ ਹਿਸਾਬ ਨਾਲ ਜੀ।
ਬਿਲਕੁਲ ਜੀ, ਬਿਲਕੁਲ। ਇਹੀ ਚੀਜ਼ ਹੈ ਕਿ ਦੇਖੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ ਜੋ ਜਾਣ ਬੁੱਝ ਕੇ ਕਿਤੇ ਨਾ ਕਿਤੇ ਅੱਗੇ ਆਉਣ ਦੇ ਚੱਕਰਾਂ ਦੇ ਵਿੱਚ ਕਾਫੀ ਵੱਡਾ ਜਿਹੜਾ ਵਿਵਾਦ ਆਪਾਂ ਕਹਿ ਸਕਦੇ ਹਾਂ ਖੜਾ ਹੋ ਸਕਦਾ ਹੈ, ਬਹੁਤ ਵੱਡਾ ਮਸਲਾ ਬਣ ਸਕਦਾ ਹੈ। ਤੇ ਹੁਣ ਬੀਜੇਪੀ ਦੇ ਵੱਲੋਂ ਇੱਥੇ ਇਸ ਬਿਆਨ ਦੀ ਜਿਹੜੀ ਨਿੰਦਾ ਵੀ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਅਜਿਹੇ ਲੀਡਰ ਨੇ, ਬਹੁਤ ਸਾਰੇ ਪੋਲੀਟੀਸ਼ੀਅਨ ਵੀ ਨੇ ਜਿਨ੍ਹਾਂ ਨੇ ਅਜਿਹੇ ਬਿਆਨ ਦੀ ਨਿੰਦਾ ਕੀਤੀ ਹੈ। ਤਾਂ ਇੱਥੇ ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਬੀਜੇਪੀ ਪਾਰਟੀ ਦੇ ਵਿੱਚ ਰਹਿ ਕੇ ਕੰਗਨਾ ਰਨੌਤ ਕਿਤੇ ਨਾ ਕਿਤੇ ਬੀਜੇਪੀ ਦੇ ਅਕਸ ਨੂੰ ਵੀ ਖਰਾਬ ਕਰ ਰਹੀ ਹੈ।
ਦੇਖੋ, ਨਿੰਦਿਆ ਜਿਹੜੇ ਨਿੰਦਾ ਕਰ ਰਹੇ ਹਨ, ਅਸੀਂ ਠੀਕ ਹੈ ਉਹ ਸਹੀ ਕਰ ਰਹੇ ਹੈ, ਗਲਤ ਨਹੀਂ ਜੀ ਕਰ ਰਹੇ, ਲੇਕਿਨ ਕੱਲੀ ਨਿੰਦਾ ਕਰਨੇ ਨਾਲ ਨਹੀਂ ਜੀ ਕੰਮ ਸਰਦਾ ਜੀ।
ਜੀ।
ਤੁਸੀਂ ਉਹਨਾਂ ਤੇ ਐਕਸ਼ਨ ਕਰਵਾਓ, ਤੁਸੀਂ ਉਹਨਾਂ ਤੇ ਕਾਰਵਾਈ ਕਰਵਾਓ ਤਾਂ ਜੋ ਅੱਗੇ ਨੂੰ ਇਹ ਚੀਜ਼ਾਂ ਨਾ ਹੋ ਸਕਣ। ਅਸੀਂ ਨਿੰਦਾ ਕਰਕੇ ਚੈਨਲ ਤੇ ਆ ਕੇ ਬੋਲਤਾ ਜਾਂ ਅਸੀਂ ਮੀਡੀਆ 'ਚ ਆ ਕੇ ਬੋਲਤਾ ਵੀ ਉਹਨੇ ਗਲਤ ਕੀਤਾ, ਇਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਠੀਕ ਹੈ, ਉਹ ਚੀਜ਼ਾਂ ਠੀਕ ਹੁੰਦੀਆਂ, ਲੇਕਿਨ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਜਾ ਕੇ ਉਸ ਚੀਜ਼ ਨੂੰ ਪਕੜ ਕੇ ਬੰਦ ਕਰਨ ਦੀ ਕੋਸ਼ਿਸ਼ ਕਰੋ ਤਾਂ ਜੋ ਉਹ ਵਿਅਕਤੀ ਵੀ ਅੱਗੇ ਨੂੰ ਗਲਤੀ ਨਾ ਕਰੇ, ਹੋਰ ਜੋ ਕੋਈ ਸੋਚਦਾ ਗਲਤੀ ਕਰਨ ਨੂੰ ਉਹ ਵੀ ਨਾ ਕਰੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਕੰਗਨਾ ਰਨੌਤ ਦੇ ਜੇਕਰ ਇਸ ਬਿਆਨ ਦੀ ਗੱਲ ਕੀਤੀ ਜਾਵੇ, ਹਾਲਾਂਕਿ ਇਹ ਬਿਆਨ ਜਿਹੜਾ ਨਿਕਲ ਕੇ ਸਾਹਮਣੇ ਆਇਆ, ਇਸ ਨੇ ਬਹੁਤ ਜ਼ਿਆਦਾ ਖਲਬਲੀ ਮਚਾ ਦਿੱਤੀ ਹੈ। ਦੂਜੇ ਪਾਸੇ ਬੀਜੇਪੀ ਦੇ ਲੀਡਰ ਵੀ ਇਸ ਬਿਆਨ ਆਉਣ ਤੋਂ ਬਾਅਦ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇੱਕ ਬਿਆਨ ਜਿਹੜਾ ਹੈ ਉਹ ਪੂਰੀ ਪਾਰਟੀ ਦੇ ਲਈ ਹਾਨੀਕਾਰਕ ਹੋ ਸਕਦਾ ਹੈ। ਤਾਂ ਅਜਿਹੀਆਂ ਜਿਹੜੀ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਇੱਥੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਕੰਗਨਾ ਰਨੌਤ ਦੇ ਵੱਲੋਂ ਬਿਆਨ ਕੀਤਾ ਗਿਆ ਸੀ ਕਿਸਾਨਾਂ ਦੇ ਉੱਤੇ ਕਿ ਕਿਸਾਨ ਜਿਹੜੇ ਨੇ ਉਹ ਕਾਫੀ ਹੱਦ ਤੱਕ ਫੰਡਿੰਗ ਲੈਂਦੇ ਰਹੇ ਨੇ ਕਿਸਾਨੀ ਅੰਦੋਲਨ ਦੇ ਵਿੱਚ। ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਥੇ ਗੱਲਾਂ ਕਹੀਆਂ ਜਾ ਰਹੀਆਂ ਨੇ। ਇੱਥੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਸੰਗਰੂਰ ਤੋਂ ਬੋਲ ਰਿਹਾ ਜੀ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਜੀ ਮਾਲਵਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਕੰਗਨਾ ਰਨੌਤ ਦੇ ਬਿਆਨ ਤੇ ਬੀਜੇਪੀ ਨੇ ਵੀ ਪੱਲਾ ਝਾੜ ਦਿੱਤਾ ਹੈ। ਦੱਸ ਦਈਏ ਕਿ ਕਿਸਾਨਾਂ ਦੇ ਵਿਰੁੱਧ ਇੱਥੇ ਕਿਤੇ ਨਾ ਕਿਤੇ ਕੰਗਨਾ ਰਨੌਤ ਨੇ ਬਿਆਨਬਾਜ਼ੀ ਕੀਤੀ ਸੀ। ਉਹਨਾਂ ਨੇ ਬਿਆਨ ਦੇ ਵਿੱਚ ਕਿਹਾ ਸੀ ਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਤਾਂ ਉਸ ਵੇਲੇ ਕਿਸਾਨਾਂ ਨੂੰ ਫੰਡ ਮਿਲਦਾ ਸੀ, ਜਿਸ ਕਰਕੇ ਕਿਸਾਨ ਧਰਨੇ ਤੇ ਬੈਠੇ ਹੋਏ ਸੀ। ਹਾਲਾਂਕਿ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਤੇ ਹੁਣ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਲੀਡਰਾਂ ਨੇ ਇੱਥੇ ਪੱਲਾ ਝਾੜਿਆ ਹੈ। ਉਹਨਾਂ ਨੇ ਕਿਹਾ ਹੈ ਸਾਫ਼ ਸ਼ਬਦਾਂ ਦੇ ਵਿੱਚ ਕਿ ਅਜਿਹੇ ਬਿਆਨ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਕਿਤੇ ਨਾ ਕਿਤੇ ਅੱਜ ਕੰਗਨਾ ਰਨੌਤ ਦੇ ਨਾਲ ਮੀਟਿੰਗ ਵੀ ਹੋਣ ਜਾ ਰਹੀ ਹੈ ਜੇਪੀ ਨੱਡਾ ਦੀ।
ਦੇਖੋ ਜੀ, ਜਿਹੜੇ ਨੱਡਾ ਜੀ ਉਹਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ ਉਹ ਐਸੀ ਮੀਟਿੰਗ ਕਰਨ ਜਾ ਰਹੇ ਨੇ ਵੀ ਕਿਤੇ ਜੋ ਕੁਝ ਬੋਲਤਾ ਹੁਣ ਐਸੇ ਬਾਰੇ ਸਾਡੇ ਇਲੈਕਸ਼ਨ ਦਾ ਟਾਈਮ ਆ, ਉਧਰ ਜੰਮੂ 'ਚ ਇਲੈਕਸ਼ਨ, ਇੱਧਰ ਹਰਿਆਣੇ 'ਚ ਵੀ, ਇਸ ਕਰਕੇ ਇਹ ਜ਼ਿਆਦਾ ਨਹੀਂ ਜੰਮੂ 'ਚ ਕਹਿੰਦਾ ਤਾਂ ਹਰਿਆਣੇ 'ਚ ਜ਼ਰੂਰ ਜ਼ਰੂਰ ਅਸਰ ਪਊਗਾ ਬੀਜੇਪੀ ਨੂੰ।
ਜੀ, ਜੀ। ਹੂੰ
ਪਰ ਜਿਹੜੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਉਹ ਦੱਸ ਰਿਹਾ ਸਮਾਂ ਕੀ ਹੁੰਦੇ ਨੇ ਮਾੜੀ ਆਊਗਾ ਇਹਨਾਂ ਦਾ।
ਹੂੰ
ਹਰਿਆਣੇ ਦੇ ਵਿੱਚ ਜਿਵੇਂ ਆਪਣੇ ਡੱਲਾ ਸਾਹਿਬ ਦੀ ਦੱਸ ਰਹੇ ਏਅਰਪੋਰਟ ਤੇ ਉਹਨੂੰ ਗਾਤਰੇ ਬਾਰੇ ਕਹਿ ਰਹੇ ਤੇ ਦੇਖੋ ਪਹਿਲਾਂ ਵੀ ਜਹਾਜ਼ ਤੇ ਜਾ ਕੇ ਆਇਆ, ਪਤਾ ਨਹੀਂ ਤਾਮਿਲਨਾਡੂ ਕਿਹੜੀ ਜਗ੍ਹਾ ਤੇ ਜਾਣਾ ਸੀ ਉਹਨਾਂ ਨੇ।
ਜੀ। ਹੂੰ
ਉਹਨਾਂ ਨੂੰ ਉੱਥੇ ਵੀ ਜਿਹੜੀ ਘਬਰਾਹਟ ਆ ਬੀਜੇਪੀ ਦੇ ਵਿੱਚ, ਜਿੰਨਾ ਤੀਕਰ ਇਹਨਾਂ ਦੇ ਕੰਨਾਂ ਤੱਕ ਮੂੰਹ ਪਾੜੇ ਨੇ ਬੀਜੇਪੀ ਵਾਲੇ, ਕਿਸਾਨਾਂ ਦੇ ਵਿੱਚ ਨਫ਼ਰਤ ਭਰੀ ਆ।
ਹੂੰ
ਕਿਸਾਨਾਂ ਦਾ ਖਾਧਾ ਹੋਈ ਅਨਾਜ ਖਾਂਦੇ ਹੋ ਤੁਸੀਂ, ਕਿਸਾਨਾਂ ਨੂੰ ਪੁੱਠਾ ਬੋਲਦੇ, ਫੰਡ ਆਉਂਦੀ ਆ ਕਿਸਾਨਾਂ ਨੂੰ, ਫੰਡ ਜੇ ਆਉਂਦੀ ਆ ਕੋਈ 2 ਨੰਬਰ ਦੇ ਤੁਸੀਂ ਜਾਂਚ ਕਰਾ ਲਓ,
ਜੀ ਬਿਲਕੁਲ।
ਜਾਂਚ ਕਰਾ ਲਓ। ਜੇ ਕਿਸੇ ਨੂੰ ਕਿਸੇ ਨੇ ਕਿਸਾਨਾਂ ਨਾਲ ਹਮਦਰਦੀ ਆ, ਪੰਜਾਬ ਨਾਲ ਪੰਜਾਬੀਆਂ ਨੂੰ ਬੈਠਿਆਂ ਨੂੰ ਤਾਂ ਹੀ ਭੱਜਿਆ ਉੱਥੇ।
ਹੂੰ
ਉਹੀ ਗਲਤੀ ਮੰਨੀ ਕਿ ਨਹੀਂ?
ਹੂੰ ਜੀ।
ਜੇ ਸਮਾਂ ਰਹਿੰਦੇ ਸਿਰੇ ਪ੍ਰਧਾਨ ਮੰਤਰੀ ਪਹਿਲੀ ਨੰਬਰ ਤੇ ਆ ਲਾਂਦਾ।
ਹੂੰ
ਇਹਦੇ ਵਿੱਚ ਜੁਗਲੇਬਾਜ਼ੀ ਕਹਿੰਦਾ ਜੀ ਮੈਂ ਜਿੰਨੀ ਬੀਜੇਪੀ ਦੀ ਸਰਕਾਰ ਆ, ਸਾਡਾ ਪ੍ਰਧਾਨ ਮੰਤਰੀ ਆ, ਉਹ ਵੀ ਜਿਵੇਂ ਕਹਿੰਦਾ ਹੁੰਦਾ ਸੀ ਉਹਦਾ ਜੁਗਲੇਬਾਜ਼ੀ ਸੀ 15-15 ਲੱਖ ਦੀ, ਇਹੀ ਇਹਨਾਂ ਨੂੰ ਇੱਕ ਵਾਰ ਕਿਸਾਨਾਂ ਨੂੰ ਉਠਾਰਤਾ, ਇਹੀ ਗਲਤੀ ਮੰਨਿਆ ਕਿਸਾਨਾਂ ਦੀ, ਜਿਹੜੀ ਉਦੋਂ ਜੇ ਉਦੋਂ ਇੱਕ ਹਫ਼ਤਾ ਵੀ ਬਹਿ ਜਾਂਦੇ, ਪਰ ਇਹ ਸਰਕਾਰ ਨੂੰ ਇਹ ਬੋਲਣ ਦਾ ਟਾਈਮ ਨਹੀਂ ਮਿਲਣਾ ਸੀ ਉਦੋਂ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਪਰ ਜਿਹੜੀ ਕੰਗਨਾ ਰਣੌਤ ਆ, ਇਹ ਤਾਂ ਹੁਣ ਸੁਰਖੀਆਂ 'ਚ ਰਹਿਣੀ ਚਾਹੀਦੀ।
ਹੂੰ
ਤੇ ਹੁਣ ਜਿਹੜੀ ਕੰਗਨਾ ਰਣੌਤ ਦੀ ਉਹ ਬੋਲੀ ਆ, ਉਹ ਆਉਣ ਵਾਲੇ ਟਾਈਮ ਤੇ ਹਰਿਆਣੇ ਦੇ ਵਿੱਚ ਬਿਲਕੁਲ ਨਿਰਪੱਖ ਹੋ ਜਾਊਗੀ। ਪਰ ਇਹ ਹੁਣ ਜਿਹੜੀ ਤੁਸੀਂ ਦੱਸ ਰਹੇ ਮੀਟਿੰਗ ਕਰ ਰਹੇ ਨੇ, ਚਾਹੇ ਅਮਿਤ ਸ਼ਾਹ ਕਰੇ ਚਾਹੇ ਨੱਡਾ ਕਰੇ, ਉਹ ਇਸੀ ਪ੍ਰਧਾਨ ਮੰਤਰੀ ਨੂੰ ਲੱਗਿਆ ਵੀ ਜੇਕਰ ਇਹਦੀ ਵਜ੍ਹਾ ਨਾਲ ਹੀ ਆਪਾਂ ਬਿਆਨ ਕਿਸਾਨਾਂ ਦੇ ਉਲਟ ਦੇਵਾਂਗੇ, ਉੱਥੇ ਕਿਸਾਨਾਂ ਦੀ ਆਬਾਦੀ ਜ਼ਿਆਦਾ ਆ।
ਹੂੰ
ਕਿਉਂ ਜਦੋਂ ਕਿਸਾਨਾਂ ਦੇ ਹਰਿਆਣੇ ਦਾ ਅੰਦੋਲਨ ਇਕੱਠੀ ਹੋਇਆ ਸੀ ਦਿੱਲੀ ਦੇ ਵਿੱਚ, ਇੱਥੇ ਬੀਜੇਪੀ ਨੂੰ ਬਹੁਤ ਨੁਕਸਾਨ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ ਹਜੇ ਹੋਰ ਪਤਾ ਲੱਗ ਜਾਊਗਾ।
ਹੂੰ
ਪਰ ਜੋ ਕਿਸਾਨਾਂ ਦੇ ਨਾਲ ਕੋਈ ਵੀ ਆ, ਕਿਸਾਨੀ ਨਾਲ ਜੁੜਿਆ, ਕਿਸਾਨਾਂ ਦੀ ਅੰਨ ਉਗਾਇਆ ਹੋਇਆ ਖਾਂਦੇ ਆਪਾਂ, ਪਰ ਹਾਂ ਕੋਈ ਵੀ ਚੀਜ਼ ਜਿਹੜੇ ਕਿਸਾਨਾਂ ਦੇ ਹੱਕ ਬਣਦੇ ਨੇ, ਉਹਨਾਂ ਨੂੰ ਬੈਠ ਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਸਲਾ ਹੱਲ ਕਰ ਲੈਣਾ ਚਾਹੀਦਾ।
ਹੂੰ ਜੀ।
ਜਿੰਨੇ ਵੀ ਕਿਸਾਨ ਮਰ ਗਿਆ ਤੇ ਕਿਸਾਨ ਨਾਲ ਬਹੁਤ ਦੁਕਾਨਦਾਰ, ਟਰੱਕ ਆਪਰੇਟਰ, ਜਿੰਨੇ ਮਿਸਤਰੀ ਨੇ, ਜਿੰਨੇ ਟਰਾਂਸਪੋਰਟ ਨੇ, ਉਹ ਸਾਰੇ ਕੀ ਹੁੰਦੇ ਨੇ, ਇਹਨਾਂ ਨਾਲ ਕਿਸਾਨਾਂ ਨਾਲ ਇੱਕ ਚੈਨ ਜੁੜੀ ਹੋਈ ਆ।
ਹੂੰ ਬਿਲਕੁਲ ਜੀ, ਬਿਲਕੁਲ। ਉਹੀ ਗੱਲ ਹੈ ਕਿ ਕਿਸਾਨਾਂ ਦੀ ਆਬਾਦੀ ਵੀ ਜ਼ਿਆਦਾ ਹੈ ਤੇ ਦੂਜਾ ਕਿਸਾਨਾਂ ਦੇ ਉੱਤੇ ਹੀ ਜਿਹੜੇ ਮਸਲੇ ਨੇ ਉਹ ਚੱਲ ਰਹੇ ਨੇ। ਤੀਸਰੀ ਗੱਲ, ਕਿਸਾਨ ਕਿਤੇ ਨਾ ਕਿਤੇ ਹਮੇਸ਼ਾ ਹੀ ਕੰਟਰੋਵਰਸੀ ਦਾ, ਕੰਗਨਾ ਦੇ ਨਾਲ ਨਾਲ ਜਦੋਂ ਕੰਟਰੋਵਰਸੀ ਚੱਲਦੀ ਹੈ ਤਾਂ ਉਸ ਦੇ ਵਿੱਚ ਕਿਸਾਨ ਵੈਸੇ ਹੀ ਆ ਜਾਂਦੇ ਨੇ।
ਦੇਖੋ, ਜਦੋਂ ਕੰਗਨਾ ਰਣੌਤ ਨੇ ਇੱਕ ਮਾਤਾ ਸਾਹਿਬ ਗੁਰਨਾਮ ਕੌਰ ਦੀ ਬਣੀ ਅਮਰ ਕੌਰ ਬਾਰੇ ਕਿਹਾ ਸੀ 100-100 ਰੁਪਏ ਕਿਸੇ ਵਿਕਣ ਵਾਲੀਆਂ ਨੇ, ਉਹ ਜੇ ਆਪਾਂ ਕਿਸੇ ਦੇ ਵੱਲ ਆਪਣੀਆਂ ਮਾਵਾਂ ਵੱਲ ਉਂਗਲੀ ਕਰਦੇ ਹਾਂ, ਕੱਲ ਨੂੰ ਤਿੰਨ ਉਂਗਲਾਂ ਤੇਰੇ ਕਿੰਨੀ ਵੀ ਨੇ।
ਜੀ। ਹੂੰ
ਕੰਗਨਾ ਰਣੌਤ ਨੂੰ ਸੋਚ ਲੈਣਾ ਚਾਹੀਦਾ, ਇੱਕ ਵਧੀਆ ਆਪਦੇ ਕੰਮ ਤੇ ਲੱਗੀ ਆ ਤੇ ਵਧੀਆ ਰਹਿ।
ਹੂੰ ਜੀ।
ਜਿਹੜੀ ਆਹ ਇੱਕ ਫਿਲਮ ਰਿਲੀਜ਼ ਕਰ ਲੈਣੇ, ਮੈਨੂੰ ਨੀ ਲੱਗਦਾ ਵੀ ਇਹਦੀ ਫਿਲਮ ਰਿਲੀਜ਼ ਹੋਣ ਦੇ ਦੇਣਗੇ ਇਹ।
ਹੂੰ ਬਿਲਕੁਲ।
ਇਹਦੇ ਵਿੱਚ ਹੀ ਪਤਾ ਲੱਗ ਜੂਗਾ। ਹਜੇ ਬੀਜੇਪੀ ਜਿੰਨਾ ਤੱਕ ਇਲੈਕਸ਼ਨਾਂ ਨੇ ਚੁੱਪ ਬੈਠੀ ਆ, ਉਹਨਾਂ ਤੱਕ ਬੀਜੇਪੀ ਵੀ ਇਹਦੇ ਵਿੱਚ ਕੀ ਹੁੰਦੇ ਨੇ, ਹਜੇ ਕੋਈ ਡਿਸੀਜਨ ਨਹੀਂ ਲੈਂਦੀ ਹੈਗੀ ਇਹਦੀ ਫਿਲਮ ਰਿਲੀਜ਼ ਕਰਨ ਵਾਸਤੇ।
ਹੂੰ
ਉਹ ਰੁਕੂਗੀ, ਜ਼ਰੂਰ ਰੁਕੂ।
ਹੂੰ
ਜਿਹੜੇ ਪੰਜਾਬ ਦੇ ਜ਼ਖਮ ਨੇ, ਉਹ ਜ਼ਖਮਾਂ ਨੂੰ ਉਧੇੜਨਾ ਚਾਹੁੰਦੀ ਆ, ਤੇ ਜੋ ਹੋਇਆ ਉਹਨੂੰ ਭੁੱਲ ਕੇ ਕਦੇ ਖਾਲਿਸਤਾਨੀ ਬੋਲ ਦਿੰਦੀ ਆ ਕਿਸਾਨਾਂ ਨੂੰ, ਕੁੜੀ ਨੂੰ ਬੋਲਿਆ ਸੀ ਉਦੋਂ ਹੀਰੋ ਬਣ ਗਈ, ਜ਼ੀਰੋ ਬਣ ਗਈ ਉੱਥੇ।
ਹੂੰ ਹੂੰ ਜੀ, ਬਿਲਕੁਲ।
ਜੇ ਉਹ ਪੰਜਾਬੀਆਂ ਦੀ ਕੀ ਹੁੰਦੇ ਨੇ ਹਮਦਰਦੀ, ਪੰਜਾਬੀਆਂ ਦੀ ਕੁੜੀ ਜਾਂ ਭੈਣ ਤੀ ਉਹਨਾਂ ਦੀ, ਉਹਨਾਂ ਨੂੰ ਕਿੰਨਾ ਸ਼ੇਅਰ ਕਰਤਾ ਲੋਕਾਂ ਨੇ।
ਹੂੰ
ਦੇਖੋ, ਆਪ ਸੋਚ ਲੈਣਾ ਚਾਹੀਦਾ ਵੀ ਮੈਨੂੰ ਕਹੇ ਜੇ ਗੰਦੇ ਕਮੈਂਟ ਭੇਜਦੇ ਨੇ ਲੋਕ ਜੇ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਆ। ਪਰ ਮੈਂ ਤਾਂ ਇਹੀ ਕਹਿਣਾ ਕੰਗਣਾ ਨੂੰ ਵੀ ਆਪਣਾ ਮੂੰਹ ਸੰਭਾਲ ਕੇ ਰੱਖ, ਬਾਹਲਾ ਮੂੰਹ ਟੱਡੇ ਤੋਂ ਮੱਖੀਆਂ ਪੈਂਦੀਆਂ ਹੁੰਦੀਆਂ ਨੇ ਮੂੰਹ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਕੰਗਨਾ ਰਨੌਤ ਦੇ ਬਿਆਨ ਤੇ ਬੀਜੇਪੀ ਨੇ ਪੱਲਾ ਝਾੜਿਆ ਇਹ ਸੀ। ਤਾਂ ਇੱਥੇ ਜੇਕਰ ਗੱਲ ਕਰਦੇ ਹਾਂ ਬੀਜੇਪੀ ਪਾਰਟੀ ਦੀ, ਤਾਂ ਜਿੱਦਾਂ ਕਿ ਆਪਣੇ ਕਾਲਰ ਨੇ ਵੀ ਦੱਸਿਆ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਬੀਜੇਪੀ ਦੀ ਕਿੰਨੀ ਕੁ ਵੈਲਿਊ ਹੋਵੇਗੀ ਜਾਂ ਬੀਜੇਪੀ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ, ਕਿਉਂਕਿ ਹਰਿਆਣਾ ਦੇ ਵਿੱਚ ਸਭ ਤੋਂ ਵੱਧ ਗਿਣਤੀ ਜਿਹੜੀ ਹੈ ਉਹ ਕਿਸਾਨ ਵੀਰਾਂ ਦੀ ਹੈ ਤੇ ਇੱਥੇ ਕਿਸਾਨਾਂ ਦੇ ਉੱਤੇ ਹੀ ਅਜਿਹੀਆਂ ਜਿਹੜੀ ਚੀਜ਼ਾਂ ਦੇ ਆਰੋਪ ਲਗਾਏ ਜਾਣੇ ਜਾਂ ਫਿਰ ਵਿਵਾਦਿਕ ਬਿਆਨ ਦੇਣਾ, ਤਾਂ ਇਹ ਕਿਤੇ ਨਾ ਕਿਤੇ ਪਾਰਟੀ ਦੇ ਲਈ ਵੀ ਖਤਰਾ ਬਣ ਸਕਦਾ ਹੈ। ਤੇ ਯਾਨੀ ਕਿ ਪੂਰੇ ਦੇ ਪੂਰੇ ਸਿਆਸਤ ਆਪਾਂ ਕਹਿ ਸਕਦੇ ਹਾਂ ਕਿ ਅਜੇ ਵੀ ਸਿਆਸਤ ਹੀ ਚੱਲ ਰਹੀ ਹੈ। ਤੇ ਇਹਨਾਂ ਬਿਆਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਦਾਂ ਕਿ ਆਪਣੇ ਪਹਿਲਾਂ ਵਾਲੇ ਕਾਲਰ ਨੇ ਦੱਸਿਆ ਸੀ ਕਿ ਇੱਥੇ ਅਜਿਹੇ ਬਿਆਨ ਹਮੇਸ਼ਾ ਤੋਂ ਕੰਗਨਾ ਰਨੌਤ ਦਿੰਦੀ ਆ ਰਹੀ ਹੈ ਤੇ ਉਸ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਕਾਰਵਾਈ ਵੀ ਇੱਥੇ ਜ਼ਰੂਰੀ ਹੈ। ਕਿਉਂ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਇਦਾਂ ਹੀ ਵਿਵਾਦਿਤ ਬਿਆਨ ਦਿੰਦੀ ਰਹੀ ਤਾਂ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਮਸਲੇ ਹੋਰ ਜ਼ਿਆਦਾ ਭਖ ਸਕਦੇ ਨੇ, ਬੀਜੇਪੀ ਪਾਰਟੀ ਨੂੰ ਵੀ ਬਹੁਤ ਜ਼ਿਆਦਾ ਅਸਰ ਪੈ ਸਕਦਾ ਹੈ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਵਾਕਈ ਇੱਥੇ ਕੰਗਨਾ ਰਨੌਤ ਦੇ ਵਿਵਾਦਿਤ ਬਿਆਨ ਜਿਹੜੇ ਨੇ ਉਹ ਆਪਸੀ ਭਾਈਚਾਰੇ ਨੂੰ ਵੀ ਖਤਮ ਕਰਦੇ ਜਾ ਰਹੇ ਨੇ, ਤਾਂ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਮੈਂਟਾਂ ਦੇ ਰਾਹੀਂ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।